ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤ ਨੂੰ ਲੈ ਕੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਬਗਾਵਤ ਨਹੀਂ ਤੇ ਨਾ ਹੀ ਮੈਂ ਦਲ ਬਦਲੂ ਤੇ ਨਾ ਹੀ ਮੌਕਾ ਪ੍ਰਸਤ ਹਾਂ। ਇਸ ਦੇ ਨਾਲ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਨੇ, ਉਹਨਾਂ ਨੂੰ ਵੀ ਏਕੇ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਬਿਕਰਮ ਮਜੀਠੀਆ ਨੇ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਉਹਨਾਂ ਦੇ ਮੰਤਰੀਆਂ ਤੇ ਵੱਡੇ ਸਵਾਲ ਵੀ ਚੁੱਕੇ ਨੇ। ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ, ਆਓ ਸੁਣਦੇ ਹਾਂ।
ਦੇਖੋ, ਅੱਜ ਦਾ ਜਿਹੜਾ ਮੁੱਦਾ ਹੈ ਨਾ ਜੀ, ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਬਣੇ ਆ ਔਰ ਪੰਜਾਬ 'ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ, ਉਹੋ ਜਿਹੇ ਹਾਲਾਤ ਬਣੇ ਪਏ ਆ। ਬਾਰਡਰ ਦਾ ਏਰੀਆ, ਇੰਡੋ ਪਾਕ ਬਾਰਡਰ 'ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬਦੇਹੀ ਨਾ ਹੋਵੇ, ਐਨ ਆਰ ਆਈ ਪਰਿਵਾਰ ਹੋਵੇ, ਐਨ ਆਰ ਆਈ ਮਿਨਿਸਟਰ ਜਵਾਬ ਨਾ ਦੇਵੇ, this is a very serious issue. ਦੂਜੀ ਗੱਲ, ਭਗਵੰਤ ਮਾਨ ਜਲੰਧਰ ਦੀ ਚੋਣ 'ਚ ਫਿਰਦਾ। ਜਲੰਧਰ ਦੀ ਚੋਣ 'ਚ ਉਹਨਾਂ ਦੇ ਚਹੇਤੇ, ਉਹਨਾਂ ਦਾ ਅਨਮੋਲ ਹੀਰਾ, ਜਿਹਨੂੰ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਆਪ ਹੈਂਡ ਪਿਕ ਕੀਤਾ, ਟਿਕਟ ਦਿੱਤੀ, ਉਹ ਐਮਐਲਏ ਬਣੇ ਸ਼ੀਤਲ ਅੰਗੁਰਾਲ ਜੀ। ਉਹਨਾਂ ਨੇ ਉਸ ਵੇਲੇ ਐਡਾ ਪਿਆਰ ਸੀ ਉਹਨਾਂ ਦੀ, ਮੈਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ ਕਿ ਉਹ ਸ਼ੀਤਲ ਜੀ ਨੇ ਇਹ ਆਰੋਪ ਲਾਏ ਕਿ ਲੋਟ ਆਪਰੇਸ਼ਨ ਲੋਟਸ ਭਾਜਪਾ ਕਰਦੀ ਸੀ, ਸਾਨੂੰ ਪੱਚੀ ਪੱਚੀ ਕਰੋੜ ਦਾ ਆਫਰ ਸੀ। ਉਹਦੀ ਸ਼ਿਕਾਇਤ ਸੀਐਮ ਸਾਹਿਬ ਨੇ ਆਪ ਹਰਪਾਲ ਚੀਮਾ, number two in cabinet, finance minister the duty ਲਾਈ। ਡੀਜੀਪੀ ਕੇ ਸਾਹਿਬ ਕੋਲ ਪੰਦਰਾਂ ਵੀਹ ਐਮਐਲਏ ਗਏ, ਸਰਦਾਰ ਬੁੱਧਰਾਮ ਜੀ, ਬੁੱਧਰਾਮ ਜੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਨਾਲ ਗਏ। ਪਰਚਾ ਦਰਜ ਹੋਇਆ, ਰਿਜ਼ਲਟ ਜ਼ੀਰੋ ਆਇਆ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਤਗੜੇ ਹੋ ਕੇ ਆਪ ਦੇ ਮੁੱਛ ਦੇ ਵਾਲ ਦੀ, ਆਪ ਦੇ ਅਨਮੋਲ ਹੀਰੇ ਦੀ ਭਗਵੰਤ ਮਾਨ ਸਾਹਿਬ ਨੇ ਸਿਫਤ ਕੀਤੀ ਕਿ ਬੰਦਾ ਨਹੀਂ ਡੋਲਿਆ, ਇਹ ਖਲੋਤਾ ਰਿਹਾ। ਔਰ ਉਸ ਬੰਦੇ ਨੇ ਅੱਜ ਭਗਵੰਤ ਮਾਨ ਤੇ ਆਰੋਪ ਲਾਏ। ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਹੁਣ ਦੱਸ ਭਾਈ, ਤੇਰੇ ਅਨਮੋਲ ਹੀਰਾ ਹੁਣ ਤਾਂ ਤੇਰੇ ਤੇ ਇਲਜ਼ਾਮ ਲਾ ਰਿਹਾ ਕਿ ਜਿੰਨਾ ਲੋਟਰੀ ਦਾ ਸੱਟਾ ਬਾਜ਼ਾਰ, ਜੋ ਸ਼ਰਾਬ ਮਾਫੀਆ, ਸਾਰਾ ਕੁਝ ਕੌਣ ਚਲਾ ਰਿਹਾ? ਸੀਐਮ ਸਾਹਿਬ ਦਾ ਪਰਿਵਾਰ ਚਲਾ ਰਿਹਾ। ਐਮਐਲਏਆਂ ਦਾ ਨਾਂ ਉਹਨੇ ਲੈਤਾ। ਹੁਣ ਇਹ ਸਾਰਾ ਵਿਸ਼ਾ ਐਡਾ ਡੇਂਜਰਸ ਹੋ ਗਿਆ ਕਿ ਜਦੋਂ ਹੁਣ ਉਹਦੀ ਇਨਕੁਆਇਰੀ ਕੌਣ ਕਰੂ? ਚੀਫ ਮਿਨਿਸਟਰ ਸਾਹਿਬ ਆਪ। ਕਮਾਲ ਹੋ ਗਈ ਫਿਰ ਤਾਂ, ਆਪ ਹੀ ਜੱਜ, ਆਪ ਹੀ ਮੁਜਰਮ ਤੇ ਆਪ ਹੀ ਫੈਸਲਾ।
ਆਪ ਹੀ ਵਕੀਲ।
ਪਰ ਪੂਰੀ ਸਰਕਾਰ
ਇਸ ਹਾਲਾਤ 'ਚ ਉਹਦੀ ਇੰਡੀਪੈਂਡੈਂਟ ਇਨਕੁਆਇਰੀ, ਔਰ ਇੰਡੀਪੈਂਡੈਂਟ ਇਨਕੁਆਇਰੀ ਇਸ ਲਈ ਵੀ ਜ਼ਰੂਰੀ ਆ, ਕੱਲ ਸੀਐਮ ਸਾਹਿਬ ਉਹਨੂੰ ਦਬਕਾ ਮਾਰ ਰਹੇ ਆ,
ਚੈਲੰਜ ਕੀਤਾ ਗਿਆ
ਚੈਲੰਜ,
ਨਾ ਨਾ ਦਬਕਾ ਮਾਰ ਰਹੇ ਆ ਕਿ ਤੇਰੇ ਜਿਹੜੇ ਡਰੱਗ ਦੇ ਕੇਸ ਨੇ ਨਾ ਮੈਂ ਦੱਸੂ, ਤੇ ਡਰੱਗ ਦੇ ਕੇਸ ਤਾਂ ਉਜਾਗਰ ਹੋਏ ਸੀ ਜਦੋਂ ਤੇਰੇ ਨਾਲ ਸੀ ਭਗਵੰਤ ਮਾਨ, ਉਦੋਂ ਤੂੰ ਇਹਨੂੰ ਥਾਪੀਆਂ ਦਿੰਦਾ ਸੀ। ਮਤਲਬ ਡਰੱਗ ਵਾਸਤੇ ਮਾਪਦੰਡ ਦੋਹਰੇ ਕਿ ਜਦ ਤੱਕ ਤਾਂ ਉਹ ਆਮ ਆਦਮੀ ਪਾਰਟੀ 'ਚ ਸੀ ਉਹਨੂੰ ਸਭ ਮਾਫ ਹੈ, ਅੱਜ ਉਹਨੂੰ ਤੂੰ ਦਬਕੇ ਮਾਰਨ ਡਿਆ, ਉਦੋਂ ਪਰਚਾ ਕਿਉਂ ਨਾ ਦਿੱਤਾ? ਸੋ ਸੀਐਮ ਸਾਹਿਬ ਦੀ ਵੀ ਕਾਰਗੁਜ਼ਾਰੀ ਲਾਅ ਐਂਡ ਆਰਡਰ ਨੂੰ ਲੈ ਕੇ, ਅੱਜ ਦੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਸਾਹਮਣੇ।
ਪੂਰੀ ਸਰਕਾਰ ਜਲੰਧਰ ਦੇ ਵਿੱਚ ਡਟੀ ਹੈ, ਸੀਐਮ ਸਾਹਿਬ ਨੇ ਘਰ ਵੀ ਲੈ ਲਿਆ, ਕਿੰਨਾ ਕੁ ਜ਼ਿਆਦਾ ਇਹ ਸੀ?
ਨਹੀਂ, ਸਰਕਾਰ ਪੂਰੀ ਡਟੀ ਹੈ ਇਹਦਾ ਤਾਂ ਮੈਨੂੰ ਨਹੀਂ ਪਤਾ, ਦੋ ਮੰਤਰੀ ਨਹੀਂ ਲੱਭ ਰਹੇ ਉੱਥੇ। ਇੱਕ ਬਲਕਾਰ ਸਿੰਘ ਜਿਹਦੀ ਬੜੀ ਖਤਰਨਾਕ ਵੀਡੀਓ ਸਾਹਮਣੇ ਪਹਿਲੀ ਵਾਰੀ ਵੇਖ ਰਹੇ ਹਾਂ ਜੀ, ਸਟਾਰ ਪ੍ਰਚਾਰਕ ਉੱਥੇ ਲੱਭ ਹੀ ਨਹੀਂ ਰਿਹਾ। ਹੁਣ ਜਲੰਧਰ ਦੀ ਜਿਮਨੀ ਚੋਣ ਹੋਵੇ, ਜਲੰਧਰ ਦਾ ਮੰਤਰੀ ਹੋਵੇ ਤੇ ਉੱਥੇ ਜਾਵੇ ਨਾ, ਸਰਕਾਰ ਦਾ ਤਾਂ ਇੱਥੋਂ ਹੀ ਹਾਲ ਵੇਖ ਲਓ ਕੀ ਆ। ਉਹਨੂੰ ਘਰੇ ਬੰਦ ਕੀਤਾ, ਨਜ਼ਰ ਬੰਦ ਕਿ ਤੂੰ ਨਾ ਬਾਹਰ ਆ ਜੀ। ਇੱਕੋ ਕਟਾਰੂ ਚੱਕ ਤੋਂ ਵੋਟਾਂ ਮੰਗਾ ਲੈਣੀ, ਇੱਕ ਉਹਨੂੰ ਨਜ਼ਰ ਬੰਦ ਕੀਤਾ। ਕਮਾਲ ਦੀ ਗੱਲ ਹੈ ਯਾਰ, ਇਹ ਕੀ ਹੋ ਕੀ ਰਿਹਾ?
ਦੇ ਘਰ ਦੇ ਬਾਹਰ, ਪਰ ਉਹਨਾਂ ਨੇ ਜਿਹੜੇ ਦਿਵਿਆਂਗ ਸੀਗੇ, ਟੀਚਰ ਜਿਹੜੇ ਅ, ਮਤਲਬ ਹੈਂਡੀਕੈਪ ਸੀਗੇ, ਉਹਨਾਂ ਨੂੰ ਧੋਇਆ ਗਿਆ ਬਹੁਤ ਬੁਰੀ ਤਰ੍ਹਾਂ। ਤੁਸੀਂ ਵੀ ਉਹ ਟਵੀਟ ਕੀਤਾ ਹੈ, ਉਹ ਬਹੁਤ ਮੰਦਭਾਗਾ ਸੀਗਾ, ਦੇਖਣ ਯੋਗ ਨਹੀਂ ਸੀਗਾ।
ਦੇਖੋ, ਉਹ ਸਾਡੇ ਪ੍ਰੋਫੈਸਰ ਸਾਹਿਬ ਨੇ, ਮੈਂ ਭੈਣ ਜੀ ਦਾ ਨਾਂ ਆਪਣਾ ਉਹ ਕੀ ਪ੍ਰੋਫੈਸਰ ਸਾਹਿਬ ਦਾ ਆਪਣਾ ਦਾ ਕੀ ਨਾਂ ਜਿਹੜੇ ਕੱਲ ਆਪਾਂ ਗਿਆਰਾਂ ਸੌ ਅਠਵੰਜਾ ਵਾਲੇ, ਜਸਵਿੰਦਰ ਕੌਰ ਜੀ,
ਜੀ ਜੀ।
ਉਹਨਾਂ ਦੇ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ। ਤੁਹਾਨੂੰ ਯਾਦ ਹੋਣਾ ਕਿ ਜਿਹੜਾ ਇਹਨਾਂ ਦਾ ਮੰਤਰੀ ਆ ਬੈਂਸ, ਉਹਦੇ ਖਿਲਾਫ ਵੀ ਬਲਵ- ਬਲਜਿੰਦਰ ਕੌਰ ਜਾਂ ਬਲਵਿੰਦਰ ਕੌਰ ਸਨ ਜਿਨ੍ਹਾਂ ਨੇ ਇੱਕ ਪ੍ਰੋਫੈਸਰ ਨੇ ਸੁਸਾਈਡ ਕਰ ਲਿਆ। ਉਸ ਵੇਲੇ ਵੀ ਇਹ ਉਹਨਾਂ ਦੇ ਪ੍ਰਧਾਨ ਨੇ ਭੈਣ ਜੀ ਜਸਵਿੰਦਰ ਕੌਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਕਿੰਨਾ ਇੱਕ ਸਾਲ ਲਗਭਗ ਉੱਥੇ ਬਹਿ ਕੇ ਆਪਦਾ ਸੰਘਰਸ਼ ਲੜ ਰਹੇ। ਜੇ ਅੱਜ ਇਲੈਕਸ਼ਨ ਆਈ ਤੇ ਉਹ ਸੀਐਮ ਸਾਹਿਬ ਨੂੰ ਲੱਭਦੇ ਆ, ਕਿਉਂਕਿ ਸੀਐਮ ਸਾਹਿਬ ਤਾਂ ਲੱਭਦੇ ਨਹੀਂ ਕਿਤੇ। ਦੋ ਤਿੰਨ ਵਾਰੀ ਉਹ ਤੋਂ ਵੀਡੀਓ ਸਾਂਝੀ ਹੋਈ ਆ ਜਦੋਂ ਬੈਂਸ ਸਾਹਿਬ ਉਹਨਾਂ ਨੂੰ ਜੂਸ ਪਿਲਾ ਰਹੇ ਆ ਕਿ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਤੁਸੀਂ ਹੁਣ ਆ ਜਾਓ। ਉਹ ਬਹਿ ਜਾਂਦੇ ਰਹੇ ਆ, ਇਹ ਫੇਰ ਮੁੱਕਰ ਜਾਂਦੇ ਰਹੇ। ਕੱਲ ਜੇ ਕੋਈ ਪੰਜਾਬ ਦਾ ਧੀ ਪੁੱਤ ਤੁਹਾਡੇ ਕੋਲ ਮੰਗਾਂ ਲੈ ਕੇ ਗਿਆ, ਅੰਗਹੀਨ ਹੈ, ਉਹਦੇ ਨਾਲ ਤੁਸੀਂ ਇਸ ਤਰੀਕੇ ਦੀ ਖਿੱਚਧੂਹ ਕਰੋ, ਕੀ ਇਹ ਇਨਸਾਨੀਅਤ ਹੈ? ਕੀ ਇਹ ਪੰਜਾਬ ਦੀ ਧਰਤੀ ਨੂੰ ਇਹ ਗੱਲਾਂ ਫੱਬਦੀਆਂ ਨੇ? ਭਗਵੰਤ ਮਾਨ ਦੀ ਬੌਖਲਾਹਟ ਇਸ ਲਈ ਵੀ ਹੈ ਜੀ ਕਿਉਂਕਿ ਇਹ ਗੱਲ ਤੈਅ ਹੈ ਕਿ ਜਿਮਨੀ ਚੋਣ ਭਗਵੰਤ ਮਾਨ ਹਾਰੂਗਾ ਔਰ ਹਾਰਨ ਤੋਂ ਬਾਅਦ ਇਹਨੂੰ ਸੀਐਮਸ਼ਿਪ ਤੋਂ ਲਾਹ ਦੇਣਾ। ਇਸ ਲਈ ਤੁਸੀਂ ਵੇਖ ਰਹੇ ਹੋ ਪ੍ਰਚਾਰ ਸੀਐਮ ਟੱਬਰ ਹੀ ਕਰ ਰਿਹਾ, ਪਾਰਟੀ ਨਹੀਂ ਕਰ ਰਹੀ। ਪਾਰਟੀ ਨੇ ਆਪਦਾ, ਆਮ ਆਦਮੀ ਪਾਰਟੀ ਨੇ ਇਸ ਕੰਮ ਤੋਂ ਕੀਤਾ ਕਿਨਾਰਾ। ਔਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਦਸ ਤਰੀਕ ਤੋਂ ਬਾਅਦ ਜਿਹੜਾ ਰਿਜ਼ਲਟ ਆਉਣਾ, ਤੁਹਾਡੇ ਪੰਜਾਬ ਦੇ ਨਵੇਂ ਸੀਐਮ ਹੋ ਸਕਦੇ। ਇਸ ਗੱਲ ਦੀ ਚਰਚਾ ਇਸ ਲਈ ਵੀ ਹੈ ਕਿ ਦਵਾਈਆਂ, ਕੀੜੇ ਮਾਰ ਦਵਾਈਆਂ ਦਾ ਇੱਕ ਵੱਡਾ ਸੈਮੀਨਾਰ ਹੋਵੇ, ਉਸ ਸੈਮੀਨਾਰ 'ਚ ਐਗਰੀਕਲਚਰ ਮਿਨਿਸਟਰ ਹੋਣ ਖੁੱਡੀਆਂ ਸਾਹਿਬ, ਉਸ ਸੈਮੀਨਾਰ 'ਚ ਡਾਕਟਰ ਬਲਬੀਰ ਸਿੰਘ ਜੀ ਹੋਣ ਹੈਲਥ ਮਿਨਿਸਟਰ, ਤੇ ਉਸ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਹੋਣ ਸਪੀਕਰ ਸਾਹਿਬ। ਇੱਕ ਪ੍ਰੈਸ ਸਟੇਟਮੈਂਟ ਨਿਕਲਦੀ ਆ ਕੀੜੇ ਮਾਰ ਦਵਾਈਆਂ ਦੇ ਉਲਟ ਉਹਨਾਂ ਕੰਪਨੀਆਂ ਦੇ ਖਿਲਾਫ ਕਿ ਭਾਈ ਇਹ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੀਆਂ, ਲੋਕਾਂ ਦਾ ਨੁਕਸਾਨ ਕਰ ਰਹੀਆਂ ਜਾਨੀ ਮਾਲੀ। ਉਸ ਪ੍ਰੈਸ ਨੋਟ ਨੂੰ ਰੋਕਿਆ ਜਾਂਦਾ। ਹੁਣ ਗੱਲਾਂ ਦੋ ਸਪਸ਼ਟ ਹੁੰਦੀਆਂ ਨੇ।
ਖਬਰ ਚਲਾਉਣ ਤੋਂ ਵੀ ਰੋਕਿਆ ਜਾਂਦਾ।
ਖਬਰ ਚਲਾਉਣ ਤੋਂ ਰੋਕਿਆ ਜਾਂਦਾ, ਸਪੀਕਰ ਸਾਹਿਬ ਦਾ ਦਫ਼ਤਰ ਉਹਦੇ 'ਚ ਜਵਾਬ ਤਲਬ ਵੀ ਕਰਦਾ ਕਿ ਮੇਰਾ ਪ੍ਰੈਸ ਨੋਟ ਕਿਉਂ ਰੋਕਿਆ। ਉਹ ਰੋਕਣ ਦੇ ਕਾਰਨ ਤਾਂ ਦੋ ਹੀ ਹੋ ਸਕਦੇ ਆ। ਇੱਕ ਤਾਂ ਭਗਵੰਤ ਮਾਨ ਦੀ ਬੌਖਲਾਹਟ ਕਿ ਸਪੀਕਰ ਕਿਤੇ ਲੋਕਾਂ ਦੇ ਮੁੱਦੇ ਵੱਧ ਉਜਾਗਰ ਕਰ ਰਿਹਾ, ਅੱਗੇ ਨਾ ਲੰਘ ਜੇ, ਤੇ ਸਪੀਕਰ ਕਿਤੇ ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਨਾ ਪਹੁੰਚ ਜੇ, ਤੇ ਤੀਜਾ ਕਿ ਜਾਂ ਭਗਵੰਤ ਮਾਨ ਉਹ ਜਿਹੜੀ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਤੋਂ ਪੈਸੇ ਖਾ ਰਿਹਾ ਤਾਂ ਉਹਨਾਂ ਦੀ ਮਦਦ ਕਰ ਰਿਹਾ। ਇਹ ਤਾਂ ਭਗਵੰਤ ਮਾਨ ਹੀ ਦੱਸੇ। ਅੰਦਰੂਨੀ ਜੰਗ, ਖਾਨਾ ਜੰਗੀ ਇੰਨੀ ਤੇਜ਼ ਹੋ ਗਈ ਆਮ ਆਦਮੀ ਪਾਰਟੀ 'ਚ ਕਿ ਸਾਰੀ ਪਾਰਟੀ ਇਸ ਕੰਮ ਨੂੰ ਲੱਗੀ ਹੈ ਕਿ ਇਹ ਹਰੇ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜੇ, ਪੰਜਾਬ ਦਾ।
ਸਹੁੰ ਚੁੱਕਣ ਜਾ ਰਹੇ ਨੇ।
ਬੜੀ ਔਖੀ ਅ, ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਝੱਲਣੀ ਪਈ ਹੈ ਸਹੁੰ ਚੁਕਾਉਣ ਦੇ ਲਈ।
ਦੇਖੋ, ਇਸ ਤਰ੍ਹਾਂ ਹੈ, ਮੈਂਬਰ ਪਾਰਲੀਮੈਂਟ ਬਣੇ ਨੇ, ਲੋਕਾਂ ਨੇ ਬਣਾਇਆ, ਸਹੁੰ ਚੁੱਕਣਾ ਸੰਵਿਧਾਨਿਕ ਹੱਕ ਹੈ। ਸੰਵਿਧਾਨ ਦੀ ਸਹੁੰ ਚੁੱਕ ਕੇ ਆਪਦੀ ਕੱਲ੍ਹ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ। ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪਦਾ ਦਿਖਾਉਣਾ, ਚੰਗੀ ਗੱਲ ਹੈ ਜੀ, ਇਹ 'ਚ ਮਾੜੀ ਗੱਲ ਕੀ ਹੈ?
ਮਜੀਠੀਆ ਸਾਹਿਬ, ਅਕਾਲੀ ਦਲ ਦੀਆਂ ਮੀਟਿੰਗਾਂ ਦੇ ਵਿੱਚ।
ਪੌਣੇ ਪੰਜ ਲੱਖ, ਪੰਜ ਲੱਖ ਦੇ ਨੇੜੇ ਤੇੜੇ ਕਰਜ਼ਾ ਪਹੁੰਚ ਜਾਣਾ, ਸਬਸਿਡੀ ਦਿੱਤੀ ਨਹੀਂ ਜਾ ਰਹੀਆਂ, ਤਨਖਾਹਾਂ ਆ ਨਹੀਂ ਰਹੀਆਂ, ਡਿਵੈਲਪਮੈਂਟ ਹੋ ਨਹੀਂ ਰਹੀ ਕਿਉਂਕਿ ਕਰਜ਼ੇ 'ਚ ਖਰਚ ਖਜ਼ਾਨੇ 'ਚ ਪੈਸਾ ਹੀ ਕੋਈ ਨਹੀਂ। ਲਾਅ ਐਂਡ ਆਰਡਰ ਜ਼ੀਰੋ, ਸੂਬੇ ਦੇ ਫਿਸਕਲ ਹਾਲਾਤ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲੋਕਾਂ ਨੂੰ ਤਨਖਾਹਾਂ ਮਿਲ ਨਹੀਂ ਰਹੀਆਂ, ਟੀਏ ਡੀਏ ਪੈਨਸ਼ਨ, ਤਨਖਾਹਾਂ 'ਚ ਵਾਧਾ ਕੋਈ ਸੋਚ ਹੀ ਨਹੀਂ ਸਕਦਾ। ਇਹਨਾਂ ਹਾਲਾਤਾਂ 'ਚ ਤੁਸੀਂ ਸਮਝਦੇ ਹੋ ਕਿ ਪੰਜਾਬ 'ਚ ਕੋਈ ਗਵਰਨੈਂਸ ਨਾਂ ਦੀ ਚੀਜ਼ ਪੈ ਗਈ? ਪੰਜਾਬ ਤਾਂ
ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾਂ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਤਾਂ ਉਹ ਅੱਗੋਂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਗਾਇਬ ਦਿਖਾ ਰਹੇ ਜਿਹੜੇ ਵਿਰੋਧੀ ਧਿਰ ਹੈਗਾ ਜੀ।
ਹੂੰ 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 ਕੌਣ ਕਹਿੰਦਾ ਜੀ? ਕੌਣ ਕਹਿੰਦਾ? ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ?
ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਬਗਾਵਤ ਨਜ਼ਰ ਆ ਰਹੀ ਹੈ, ਕਿਉਂਕਿ ਕਈ ਆਗੂ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਚੁੱਕੇ ਨੇ, ਬਾਗੀ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਇਸ ਦੇ ਉੱਤੇ ਬਿਕਰਮ ਮਜੀਠੀਆ ਨੇ ਸਭ ਨੂੰ ਏਕੇ ਦੀ ਅਪੀਲ ਕੀਤੀ। Bureau report, Akhandlok.